ਸਿੱਖਾਂ ਦਾ ਜਿਹੜਾ ਇੱਕ ਤੀਰਥ ਦੇ ਤੌਰ ਤੇ ਜਾਣਿਆ ਜਾਂਦਾ, ਇਹ ਬੜਾ ਮਹਾਨ ਸਥਾਨ ਹੈ ਜੀ। ਛੇਵੇਂ ਪਾਤਸ਼ਾਹ ਜੀ ਨੇ ਆਪ ਇਸ ਸਥਾਨ ਨੂੰ ਤੀਰ ਮਾਰ ਕੇ ਪ੍ਰਗਟ ਕੀਤਾ ਸੀ। ਛੇਵੇਂ ਪਾਤਸ਼ਾਹ ਜੀ ਨੇ ਤੀਰ ਚਲਾਇਆ, ਜਿਹੜਾ ਕਿ ਇੱਥੇ ਆ ਕੇ ਡਿੱਗਾ। ਗੁਰੂ ਸਾਹਿਬ ਨੇ ਜਦੋਂ ਉਸ ਤੀਰ ਨੂੰ ਪੱਟਿਆ, ਹੇਠੋਂ ਪਾਣੀ ਨਿਕਲਿਆ। ਮਹਾਰਾਜ ਨੇ ਇਸ ਦਾ ਨਾਮ ਪਤਾਲਪੁਰੀ ਸਾਹਿਬ ਰੱਖਿਆ। ਛੇਵੇਂ ਪਾਤਸ਼ਾਹ ਜੀ ਦੇ ਜੋਤੀ ਜੋਤ ਸਮਾਉਣ ਉਪਰੰਤ ਉਹਨਾਂ ਦੇ ਪਾਵਨ ਸਰੀਰ ਦਾ ਅੰਤਮ ਸੰਸਕਾਰ ਇੱਥੇ ਹੋਇਆ। ਫਿਰ ਸੱਤਵੇਂ ਪਾਤਸ਼ਾਹ ਜੀ ਦੇ ਪਾਵਨ ਸਰੀਰ ਦਾ ਅੰਤਮ ਸੰਸਕਾਰ ਵੀ ਇੱਥੇ ਹੋਇਆ। ਬਾਬਾ ਰਾਮ ਰਾਏ ਜੀ ਦੀਆਂ ਅਸਥੀਆਂ ਵੀ ਇੱਥੇ ਆਈਆਂ। ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਸੀਸ ਦੀਆਂ ਪਾਵਨ ਅਸਥੀਆਂ ਵੀ ਇੱਥੇ ਹੀ ਜਲ ਪ੍ਰਵਾਹ ਕੀਤੀਆਂ ਗਈਆਂ। ਇਸ ਤਰੀਕੇ ਨਾਲ ਆਪਾਂ ਕਹਿ ਸਕਦੇ ਹਾਂ ਕਿ ਅੰਤਮ ਸੰਸਕਾਰ ਦੀ ਜਿਹੜੀ ਸਭ ਤੋਂ ਜ਼ਰੂਰੀ ਵਿਧੀ ਹੈ, ਉਹ ਇਸ ਸਥਾਨ ਤੇ ਆ ਕਰਕੇ ਤੇ ਸੰਪੂਰਨ ਹੁੰਦੀ ਹੈ। ਸੋ ਗੁਰੂ ਸਾਹਿਬ ਕਿਰਪਾ ਕਰਨ, ਇਸ ਸਥਾਨ ਦੀ ਬੜੀ ਮਹਾਨਤਾ ਹੈ ਜੀ। ਇਤਿਹਾਸ ਵਿੱਚ ਜ਼ਿਕਰ ਆਉਂਦਾ ਕਿ ਬਾਬਾ ਬੁੱਢਣ ਸ਼ਾਹ ਜੀ ਦੀਆਂ ਬੱਕਰੀਆਂ ਸ਼ੇਰ ਚਾਰਿਆ ਕਰਦਾ ਸੀ। ਖਾਸ ਤੌਰ ਤੇ ਮਹਾਨ ਸਥਾਨ ਨੇ ਜਿਹੜੇ ਸਿੱਖ ਇਤਿਹਾਸ ਦੇ ਵਿੱਚ ਇੱਕ ਬੜੀ ਅਹਿਮ ਕੜੀ ਨੇ। ਉਸ ਸਥਾਨ ਨੂੰ ਸੱਤਵੇਂ ਪਾਤਸ਼ਾਹ ਜੀ ਦਾ ਸਥਾਨ ਵੀ ਕਹਿੰਦੇ ਆ। ਗੁਰੂ ਕਾ ਇਤਿਹਾਸ ਬਹੁਤ ਅਥਾਹ ਹੈ। ਜਿਹੜਾ ਵੀ ਤੁਸੀਂ ਦਾਨ ਕਰਦੇ ਗੁਰੂ ਘਰਾਂ ਵਿੱਚ, ਉਹ ਇਸ ਕਰਕੇ ਹੁੰਦਾ ਹੈ ਕਿ ਗੁਰੂ ਘਰਾਂ ਦੇ ਪ੍ਰਬੰਧ ਸੁਚੱਜੇ ਢੰਗ ਨਾਲ ਤੁਰ ਸਕਣ। ਵਾਹਿਗੁਰੂ ਜੀ, ਇਸ ਪਾਵਨ ਗੁਰਦੁਆਰੇ ਦਾ ਨਾਮ ਹੈ ਗੁਰਦੁਆਰਾ ਸ਼੍ਰੀ ਪਤਾਲਪੁਰੀ ਸਾਹਿਬ। ਜਿਸ ਵਕਤ ਛੇਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ, ਮੀਰੀ ਪੀਰੀ ਦੇ ਮਾਲਕ ਸੱਚੇ ਪਾਤਸ਼ਾਹ, ਸ੍ਰੀ ਅੰਮ੍ਰਿਤਸਰ ਸਾਹਿਬ ਜੀ ਪਾਵਨ ਧਰਤੀ ਯੁੱਧ ਦੇ ਚੱਕਰ ਵਿੱਚ ਉਹਨਾਂ ਨੂੰ ਛੱਡਣੀ ਪਈ। ਗੁਰੂ ਸਾਹਿਬ ਨੇ ਫਿਰ ਬਾਬਾ ਗੁਰਦਿੱਤਾ ਜੀ ਨੂੰ ਕਹਿ ਕਰਕੇ ਇਸ ਇਲਾਕੇ ਨੂੰ ਪਸੰਦ ਕੀਤਾ ਤੇ ਇਸ ਜਗ੍ਹਾ ਦੇ ਉੱਪਰ ਕੀਰਤਪੁਰ ਸਾਹਿਬ ਦੀ ਪਾਵਨ ਨਗਰੀ ਵਸਾਈ। ਇਹ ਜਿਹੜਾ ਪਾਵਨ ਸਥਾਨ ਹੈ, ਇਹਦਾ ਨਾਮ ਹੈ ਗੁਰਦੁਆਰਾ ਪਤਾਲਪੁਰੀ ਸਾਹਿਬ। ਇਹਨੂੰ ਸਿੱਖ ਜਗਤ ਦੇ ਵਿੱਚ ਸਿੱਖਾਂ ਦਾ ਜਿਹੜਾ ਇੱਕ ਤੀਰਥ ਦੇ ਤੌਰ ਤੇ ਜਾਣਿਆ ਜਾਂਦਾ ਤੇ ਇਹ ਬੜਾ ਮਹਾਨ ਸਥਾਨ ਹੈ ਜੀ। ਛੇਵੇਂ ਪਾਤਸ਼ਾਹ ਜੀ ਨੇ ਆਪ ਇਸ ਸਥਾਨ ਨੂੰ ਤੀਰ ਮਾਰ ਕੇ ਪ੍ਰਗਟ ਕੀਤਾ ਸੀ। ਗੁਰਦੁਆਰਾ ਬਾਬਾ ਗੁਰਦਿੱਤਾ ਜੀ ਦੇ ਕੋਲ ਜਦੋਂ ਪੌੜੀਆਂ ਚੜ੍ਹ ਕੇ ਨੀਚੇ ਆਈਏ ਤਾਂ ਉੱਥੇ ਇੱਕ ਗੁਰਦੁਆਰਾ, ਉਹਦਾ ਨਾਮ ਹੈ ਤੀਰ ਸਾਹਿਬ। ਉਸ ਅਸਥਾਨ ਤੋਂ ਛੇਵੇਂ ਪਾਤਸ਼ਾਹ ਜੀ ਨੇ ਤੀਰ ਚਲਾਇਆ, ਜਿਹੜਾ ਕਿ ਇੱਥੇ ਆ ਕੇ ਡਿੱਗਾ। ਗੁਰੂ ਸਾਹਿਬ ਨੇ ਜਦੋਂ ਉਸ ਤੀਰ ਨੂੰ ਪੱਟਿਆ, ਹੇਠੋਂ ਪਾਣੀ ਨਿਕਲਿਆ। ਮਹਾਰਾਜ ਨੇ ਇਸ ਦਾ ਨਾਮ ਪਤਾਲਪੁਰੀ ਸਾਹਿਬ ਰੱਖਿਆ। ਇਸ ਅਸਥਾਨ ਦੇ ਉੱਪਰ ਛੇਵੇਂ ਪਾਤਸ਼ਾਹ ਜੀ ਦੇ ਜੋਤੀ ਜੋਤ ਸਮਾਉਣ ਉਪਰੰਤ ਉਹਨਾਂ ਦੇ ਪਾਵਨ ਸਰੀਰ ਦਾ ਅੰਤਮ ਸੰਸਕਾਰ ਇੱਥੇ ਹੋਇਆ। ਫਿਰ ਸੱਤਵੇਂ ਪਾਤਸ਼ਾਹ ਜੀ ਦੇ ਪਾਵਨ ਸਰੀਰ ਦਾ ਅੰਤਮ ਸੰਸਕਾਰ ਵੀ ਇੱਥੇ ਹੋਇਆ। ਬਾਬਾ ਰਾਮ ਰਾਏ ਜੀ ਦੀਆਂ ਅਸਥੀਆਂ ਵੀ ਇੱਥੇ ਆਈਆਂ। ਇਸੇ ਤਰ੍ਹਾਂ ਇਤਿਹਾਸ ਵਿੱਚ ਜ਼ਿਕਰ ਆਉਂਦਾ ਹੈ ਕਿ ਸੱਚੇ ਪਾਤਸ਼ਾਹ ਧਰਮ ਦੀ ਚਾਦਰ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਸੀਸ ਦੀਆਂ ਪਾਵਨ ਅਸਥੀਆਂ ਵੀ ਇੱਥੇ ਹੀ ਜਲ ਪ੍ਰਵਾਹ ਕੀਤੀਆਂ ਗਈਆਂ। ਇਹ ਅਸਥਾਨ ਸਿੱਖ ਧਰਮ ਦਾ ਇੱਕ ਐਸਾ ਮਹਾਨ ਸਥਾਨ ਬਣ ਗਿਆ ਜਿੱਥੇ ਕਿ ਸਿੱਖ ਜਗਤ ਮ੍ਰਿਤਕ ਪ੍ਰਾਣੀਆਂ ਦੀਆਂ ਅਸਥੀਆਂ ਨੂੰ ਜਲ ਪ੍ਰਵਾਹ ਕਰਦਾ ਹੈ। ਇਸ ਤਰੀਕੇ ਨਾਲ ਆਪਾਂ ਕਹਿ ਸਕਦੇ ਹਾਂ ਕਿ ਅੰਤਿਮ ਸੰਸਕਾਰ ਦੀ ਜਿਹੜੀ ਸਭ ਤੋਂ ਜ਼ਰੂਰੀ ਵਿਧੀ ਹੈ, ਉਹ ਇਸ ਸਥਾਨ ਤੇ ਆ ਕਰਕੇ ਤੇ ਸੰਪੂਰਨ ਹੁੰਦੀ ਹੈ। ਸੋ ਗੁਰੂ ਸਾਹਿਬ ਕਿਰਪਾ ਕਰਨ, ਇਸ ਸਥਾਨ ਦੀ ਬੜੀ ਮਹਾਨਤਾ ਹੈ ਜੀ। ਬਾਬਾ ਗੁਰਦਿੱਤਾ ਜੀ ਨੇ ਜਦੋਂ ਇਹ ਸਥਾਨ ਜੇ ਕੀਰਤਪੁਰ ਸਾਹਿਬ ਵਸਾਇਆ, ਆਮ ਤੌਰ ਤੇ ਇੱਕ ਘਟਨਾ ਦਾ ਬੜਾ ਜ਼ਿਕਰ ਆਉਂਦਾ ਹੈ ਕਿ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਉਦਾਸੀਆਂ ਦੇ ਵਕਤ ਪੀਰ ਸਾਈਂ ਬਾਬਾ ਬੁੱਢਣ ਸ਼ਾਹ ਜੀ ਦੇ ਨਾਲ ਮੁਲਾਕਾਤ ਹੋਈ। ਬਾਬਾ ਬੁੱਢਣ ਸ਼ਾਹ ਜੀ ਦੀ ਬੰਦਗੀ ਵੀ ਬਹੁਤ ਸੀ ਤੇ ਉਮਰ ਵੀ ਬੜੀ ਸੀ। ਉਹਨਾਂ ਨੇ ਗੁਰੂ ਸਾਹਿਬ ਦੇ ਨਾਲ ਗੱਲਬਾਤ ਕੀਤੀ, ਵਿਚਾਰ ਗੋਸ਼ਟੀ ਹੋਈ। ਉਹਨਾਂ ਨੇ ਗੁਰੂ ਸਾਹਿਬ ਦੀ ਗੁਰਸਿੱਖੀ ਧਾਰਨ ਕੀਤੀ। ਮਹਾਰਾਜ ਨੇ ਬਚਨ ਕੀਤਾ ਕਿ ਅਸੀਂ ਛੇਵੇਂ ਜਾਮੇ ਦੇ ਵਿੱਚ ਤੁਹਾਨੂੰ ਮਿਲਾਂਗੇ। ਬਾਬਾ ਬੁੱਢਣ ਸ਼ਾਹ ਜੀ ਨੇ ਸੱਚੇ ਪਾਤਸ਼ਾਹ ਗੁਰੂ ਨਾਨਕ ਮਹਾਰਾਜ ਜੀ ਨੂੰ ਦੁੱਧ ਪੇਸ਼ ਕੀਤਾ ਕਿ ਤੁਸੀਂ ਇਹ ਦੁੱਧ ਛਕੋ। ਇਤਿਹਾਸ ਵਿੱਚ ਜ਼ਿਕਰ ਆਉਂਦਾ ਕਿ ਬਾਬਾ ਬੁੱਢਣ ਸ਼ਾਹ ਜੀ ਦੀਆਂ ਬੱਕਰੀਆਂ ਸ਼ੇਰ ਚਾਰਿਆ ਕਰਦਾ ਸੀ, ਤਾਂ ਗੁਰੂ ਸਾਹਿਬ ਨੇ ਬਚਨ ਕੀਤਾ ਕਿ ਅਸੀਂ ਛੇਵੇਂ ਜਾਮੇ ਵਿੱਚ ਆਵਾਂਗੇ। ਬਾਬਾ ਗੁਰਦਿੱਤਾ ਜੀ ਛੇਵੇਂ ਪਾਤਸ਼ਾਹ ਜੀ ਦੇ ਪੰਜ ਪੁੱਤਰਾਂ ਵਿੱਚੋਂ ਸਭ ਤੋਂ ਵੱਡੇ ਪੁੱਤਰ ਸੀ। ਉਹਨਾਂ ਨੇ ਇਹ ਨਗਰ ਵਸਾਇਆ ਤੇ ਉਹਨਾਂ ਦੀ ਜਿਹੜੀ ਸ਼ਕਲ ਆ, ਨੈਣ ਨਕਸ਼ ਨੇ, ਉਹ ਹੂਬਹੂ ਗੁਰੂ ਨਾਨਕ ਮਹਾਰਾਜ ਦੇ ਨਾਲ ਮਿਲਦੇ ਸੀ। ਇਸ ਕਰਕੇ ਉਹਨਾਂ ਨੂੰ ਬਾਬਾ ਜੀ ਦੇ ਨਾਮ ਨਾਲ ਇਸ ਸਿੱਖ ਜਗਤ ਵਿੱਚ ਜਾਣਿਆ ਗਿਆ ਤੇ ਸਤਿਕਾਰਿਆ ਗਿਆ ਔਰ ਪੂਰਨ ਬ੍ਰਹਮ ਗਿਆਨੀ ਮਹਾਂਪੁਰਸ਼ ਹੋਏ। ਛੇਵੇਂ ਪਾਤਸ਼ਾਹ ਜੀ ਨੇ ਜਦੋਂ ਬਾਬਾ ਬੁੱਢਣ ਸ਼ਾਹ ਜੀ ਦੇ ਕੋਲ ਬਾਬਾ ਗੁਰਦਿੱਤਾ ਜੀ ਨੂੰ ਭੇਜਿਆ ਤੇ ਉਸ ਵੇਲੇ ਉਹਨਾਂ ਨੂੰ ਲੱਗਿਆ ਕਿ ਸ਼ਾਇਦ ਗੁਰੂ ਨਾਨਕ ਮਹਾਰਾਜ ਆਪ ਆ ਗਏ ਨੇ। ਫਿਰ ਬਾਬਾ ਜੀ ਨੇ ਦੱਸਿਆ ਕਿ ਨਹੀਂ, ਗੁਰੂ ਨਾਨਕ ਮਹਾਰਾਜ ਤੇ ਜੋਤੀ ਜੋਤ ਸਮਾ ਗਏ ਨੇ, ਉਹਨਾਂ ਦੀ ਗੱਦੀ ਉੱਪਰ ਹੁਣ ਸਾਡੇ ਪਿਤਾ ਸਤਿਗੁਰੂ ਸੱਚੇ ਪਾਤਸ਼ਾਹ ਧੰਨ ਗੁਰੂ ਹਰਗੋਬਿੰਦ ਮਹਾਰਾਜ ਜੀ ਬਿਰਾਜਮਾਨ ਨੇ, ਉਹ ਆਪ ਤੁਹਾਨੂੰ ਦਰਸ਼ਨ ਦੇਣ ਆ ਰਹੇ ਨੇ। ਇਸ ਤਰ੍ਹਾਂ ਫਿਰ ਇੱਥੇ ਬਾਬਾ ਬੁੱਢਣ ਸ਼ਾਹ ਜੀ ਦੀ ਜਿਹੜੀ ਭਜਨ ਬੰਦਗੀ ਹੈ, ਉਹ ਵੀ ਸੰਪੂਰਨ ਹੁੰਦੀ ਹੈ। ਇਸ ਕੀਰਤਪੁਰ ਸਾਹਿਬ ਦੇ ਵਿੱਚ ਬਹੁਤ ਖਾਸ ਤੌਰ ਤੇ ਮਹਾਨ ਸਥਾਨ ਨੇ ਜਿਹੜੇ ਸਿੱਖ ਇਤਿਹਾਸ ਦੇ ਵਿੱਚ ਇੱਕ ਬੜੀ ਅਹਿਮ ਕੜੀ ਨੇ। ਬਾਬਾ ਗੁਰਦਿੱਤਾ ਜੀ ਦਾ ਸਥਾਨ ਹੈ, ਬਾਬਾ ਜੀ ਉੱਥੇ ਜੋਤੀ ਜੋਤ ਸਮਾਏ। ਤੀਰ ਸਾਹਿਬ ਗੁਰਦੁਆਰਾ, ਜਿੱਥੋਂ ਛੇਵੇਂ ਪਾਤਸ਼ਾਹ ਜੀ ਨੇ ਤੀਰ ਮਾਰ ਕੇ ਪਤਾਲਪੁਰੀ ਸਾਹਿਬ ਪ੍ਰਗਟ ਕੀਤਾ। ਪਤਾਲਪੁਰੀ ਸਾਹਿਬ ਬਾਰੇ ਆਪਾਂ ਸੰਗਤ ਨੂੰ ਜਾਣਕਾਰੀ ਦੇ ਚੁੱਕੇ ਹਾਂ। ਜਿਸ ਵਕਤ ਭਾਈ ਜੈਤਾ ਜੀ, ਜਿਹੜੇ ਕਿ ਬਾਅਦ ਵਿੱਚ ਭਾਈ ਜੀਵਨ ਸਿੰਘ ਜੀ ਬਣੇ, ਨੌਵੇਂ ਪਾਤਸ਼ਾਹ ਜੀ ਦਾ ਪਾਵਨ ਸੀਸ ਦਿੱਲੀ ਤੋਂ ਲੈ ਕਰਕੇ ਆਏ, ਉਸ ਵਕਤ ਆਖਰੀ ਪੜਾਅ ਉਹਨਾਂ ਨੇ ਕੀਤਾ ਕੀਰਤਪੁਰ ਸਾਹਿਬ ਦੀ ਧਰਤੀ ਤੇ। ਉਸ ਗੁਰੂ ਘਰ ਦਾ ਨਾਮ ਹੈ ਗੁਰਦੁਆਰਾ ਬਿਬਾਨਗੜ੍ਹ ਸਾਹਿਬ। ਦਸਵੇਂ ਪਾਤਸ਼ਾਹ ਜੀ 9.5 ਸਾਲ ਦੀ ਉਮਰ ਵਿੱਚ, ਜਿਸ ਵਕਤ ਉਹਨਾਂ ਦਾ ਨਾਮ ਗੁਰੂ ਗੋਬਿੰਦ ਰਾਏ ਸਾਹਿਬ ਸੀ, ਉਹ ਆਪਣੇ ਪਰਿਵਾਰ ਸਮੇਤ ਆਏ। ਨੌਵੇਂ ਪਾਤਸ਼ਾਹ ਜੀ ਦੇ ਪਾਵਨ ਸੀਸ ਨੂੰ ਬੜੇ ਸਤਿਕਾਰ ਦੇ ਸਹਿਤ ਇੱਥੋਂ ਲੈ ਕਰਕੇ ਅਨੰਦਪੁਰ ਸਾਹਿਬ ਗਏ, ਸੰਸਕਾਰ ਹੋਇਆ, ਅਸਥੀਆਂ ਇਸ ਸਥਾਨ ਤੇ ਆ ਕਰਕੇ ਉਹਨਾਂ ਨੇ ਜਲ ਪ੍ਰਵਾਹ ਕੀਤੀਆਂ। ਉਸ ਗੁਰੂ ਘਰ ਦਾ ਨਾਮ ਬਿਬਾਨਗੜ੍ਹ ਸਾਹਿਬ ਰੱਖਿਆ। ਦਿੱਲੀ ਦੀ ਸੰਗਤ ਵੱਲੋਂ ਪਿਛਲੇ ਕਈ ਸਾਲਾਂ ਤੋਂ ਉੱਥੇ ਹੁਣ ਅਖੰਡ ਪਾਠ ਸਾਹਿਬ ਜੀ ਦੀ ਨਿਰੰਤਰ ਲੜੀ ਚੱਲ ਰਹੀ ਹੈ ਤੇ ਬਹੁਤ ਹੀ ਸੁੰਦਰ ਉਹ ਵੀ ਅਸਥਾਨ ਬਣਿਆ ਹੋਇਆ। ਉਹਦੇ ਨਾਲ ਅਸਥਾਨ ਹੈ ਜੀ ਮੰਜੀ ਸਾਹਿਬ ਗੁਰਦੁਆਰਾ। ਉਸ ਅਸਥਾਨ ਨੂੰ ਬੀਬੀ ਵੀਰੋ ਜੀ ਦੇ ਨਾਮ ਨਾਲ ਕਰਕੇ ਜਾਣਿਆ ਜਾਂਦਾ। ਉਸ ਸਥਾਨ ਨੂੰ ਸੱਤਵੇਂ ਪਾਤਸ਼ਾਹ ਜੀ ਦਾ ਸਥਾਨ ਵੀ ਕਹਿੰਦੇ ਆ। ਵੈਸੇ ਬੇਸਿਕਲੀ ਜੇ ਕਹੀਏ ਤੇ ਉਹ ਛੇਵੇਂ ਪਾਤਸ਼ਾਹ ਜੀ ਨਾਲ ਹੀ ਸੰਬੰਧਿਤ ਹੈ। ਬੀਬੀ ਵੀਰੋ ਜੀ ਗੁਰੂ ਤੇਗ ਬਹਾਦਰ ਜੀ ਦੇ ਭੈਣ ਜੀ ਤੇ ਬਾਬਾ ਗੁਰਦਿੱਤਾ ਜੀ ਗੁਰੂ ਤੇਗ ਬਹਾਦਰ ਜੀ ਦੇ ਸਭ ਤੋਂ ਵੱਡੇ ਭਰਾ। ਬੀਬੀ ਵੀਰੋ ਜੀ ਦੀਆਂ ਉੱਥੇ ਪੁਰਾਤਨ ਨਿਸ਼ਾਨੀਆਂ ਪਈਆਂ ਹੋਈਆਂ ਨੇ, ਜਿਨ੍ਹਾਂ ਵਿੱਚ ਇੱਕ ਪੁਰਾਤਨ ਮੰਜੀ ਹੈ, ਇੱਕ ਪੱਖਾ ਹੈ ਹੱਥ ਵਾਲਾ, ਇੱਕ ਗੁਰੂ ਸਾਹਿਬ ਕਿਰਪਾ ਕਰਨ ਗੁਰੂ ਨਾਨਕ ਮਹਾਰਾਜ ਜਿਸ ਵਕਤ ਮੱਕੇ ਨੂੰ ਗਏ ਨੇ, ਉੱਥੇ ਇੱਕ ਸੇਲੀ ਟੋਪੀ ਪਈ ਹੋਈ ਹੈ, ਉਹ ਵੀ ਭੇਂਟ ਕੀਤੀ ਕਿਸੇ ਨੇ। ਇਸ ਤਰ੍ਹਾਂ ਉੱਥੇ ਪੁਰਾਤਨ ਨਿਸ਼ਾਨੀਆਂ ਨੇ। ਬਾਬਾ ਸ਼੍ਰੀ ਚੰਦ ਜੀ ਦਾ ਗੁਰਦੁਆਰਾ, ਗੁਰਦੁਆਰਾ ਤੀਰ ਸਾਹਿਬ ਦੇ ਨਾਲ, ਉਹ ਪ੍ਰਬੰਧ ਜਿਹੜਾ ਉਦਾਸੀ ਮਹੰਤਾਂ ਕੋਲ ਹੈ। ਤੇ ਉਸ ਅਸਥਾਨ ਦੇ ਉੱਤੇ ਬਾਬਾ ਗੁਰਦਿੱਤਾ ਜੀ ਤੇ ਬਾਬਾ ਸ਼੍ਰੀ ਚੰਦ ਜੀ ਜਿਹੜੇ ਆ, ਉਹ ਉਦਾਸੀ ਸੰਪਰਦਾ ਇੱਕ ਹੋ ਗਈ ਗੁਰਸਿੱਖੀ ਦੇ ਵਿੱਚ। ਬਾਬਾ ਸ਼੍ਰੀ ਚੰਦ ਜੀ ਬਹੁਤ ਬਿਰਧ ਹੋ ਚੁੱਕੇ ਸਨ। ਛੇਵੇਂ ਪਾਤਸ਼ਾਹ ਜੀ ਨੂੰ ਮਿਲੇ, ਦਰਸ਼ਨ ਹੋਏ। ਉਹਨਾਂ ਨੇ ਪੁੱਛਿਆ, ਤੁਹਾਡੇ ਕਿੰਨੇ ਪੁੱਤਰ ਨੇ? ਮਹਾਰਾਜ ਨੇ ਕਿਹਾ, ਸਾਡੇ 5 ਪੁੱਤਰ ਨੇ। ਉਹਨਾਂ ਨੇ ਕਿਹਾ ਵੀ ਇੱਕ ਸਾਨੂੰ ਦੇ ਦਿਓ। ਮਹਾਰਾਜ ਨੇ ਕਿਹਾ, ਜਿਹੜਾ ਤੁਹਾਨੂੰ ਦਿਲ ਕਰੇ ਉਹ ਲੈ ਲਓ। ਉਸ ਵਕਤ ਬਾਬਾ ਗੁਰਦਿੱਤਾ ਜੀ ਨੂੰ ਬਾਬਾ ਸ਼੍ਰੀ ਚੰਦ ਜੀ ਨੇ ਆਪਣਾ ਵਾਰਸ ਬਣਾਇਆ ਤੇ ਜਿਹੜੀ ਬਾਬਾ ਸ਼੍ਰੀ ਚੰਦ ਜੀ ਦੀ ਜੋ ਸੰਪਰਦਾ ਹੈ, ਜਿਹਨੂੰ ਆਪਾਂ ਉਦਾਸੀ ਸੰਪਰਦਾ ਕਹਿੰਦੇ ਆ, ਗੁਰੂ ਨਾਨਕ ਮਹਾਰਾਜ ਵੇਲੇ ਉਹ ਕੁਛ ਕਾਰਨਾਂ ਕਰਕੇ ਵੱਖਰ ਹੋ ਗਈ ਸੀ, ਕਿਉਂਕਿ ਸਿਧਾਂਤ ਨਹੀਂ ਸੀ ਮਿਲੇ। ਜਿਸ ਵਕਤ ਬਾਬਾ ਸ਼੍ਰੀ ਚੰਦ ਜੀ ਸਮਾਉਣ ਲੱਗੇ, ਉਹਨਾਂ ਨੇ ਬਾਬਾ ਗੁਰਦਿੱਤਾ ਜੀ ਨੂੰ ਆਪਣੀ ਥਾਂ ਤੇ ਥਾਪਿਆ। ਬਾਬਾ ਗੁਰਦਿੱਤਾ ਜੀ ਨੇ ਬਹੁਤ ਪ੍ਰਚਾਰ ਕੀਤਾ, ਕਈ ਅਖਾੜੇ ਥਾਪੇ। ਇਸੇ ਤਰ੍ਹਾਂ ਉਹ ਗੁਰਦੁਆਰਾ ਬਾਬਾ ਸ਼੍ਰੀ ਚੰਦ ਜੀ ਦਾ ਗੁਰਦੁਆਰਾ ਹੈ। ਇੱਕ ਗੁਰਦੁਆਰਾ ਜੀ ਸ਼ੀਸ਼ ਮਹਿਲ ਸਾਹਿਬ, ਉੱਥੇ ਛੇਵੇਂ ਪਾਤਸ਼ਾਹ ਜੀ ਬਾਬਾ ਗੁਰਦਿੱਤਾ ਜੀ ਦੇ ਘਰ ਹੋਇਆ ਕਰਦੇ ਸਨ। ਉਹ ਵੀ ਗੁਰਦੁਆਰਾ ਸਾਹਿਬ ਬਹੁਤ ਆਲੀਸ਼ਾਨ ਬਣਿਆ। ਹੁਣ ਵੀ ਉੱਥੇ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਕਾਰ ਸੇਵਾ ਵਾਲੇ ਸੰਤਾਂ ਮਹਾਂਪੁਰਖਾਂ ਦੇ ਉਦਮ ਸਦਕਾ ਨਵਾਂ ਪੱਥਰ ਵੀ ਲੱਗ ਰਿਹਾ। ਤੇ ਉਸ ਅਸਥਾਨ ਦੇ ਉੱਤੇ ਸੱਤਵੇਂ ਪਾਤਸ਼ਾਹ ਜੀ, ਛੇਵੇਂ ਪਾਤਸ਼ਾਹ ਜੀ, ਸੱਤਵੇਂ ਪਾਤਸ਼ਾਹ ਜੀ, ਬਾਬਾ ਗੁਰਦਿੱਤਾ ਜੀ, ਇਹ ਸਾਰੇ ਉੱਥੇ ਘਰ ਬਣਾ ਕੇ ਰਿਹਾ ਕਰਦੇ ਸਨ। ਉਹਦੇ ਨਾਲ ਹੀ ਗੁਰਦੁਆਰਾ ਕੋਟ ਸਾਹਿਬ। ਜਿਸ ਵਕਤ ਛੇਵੇਂ ਪਾਤਸ਼ਾਹ ਜੀ ਅੰਮ੍ਰਿਤਸਰ ਸਾਹਿਬ ਛੱਡ ਕੇ ਆਏ, ਉਸ ਵਕਤ ਉਹਨਾਂ ਨੇ ਅਕਾਲ ਤਖਤ ਸਾਹਿਬ ਦੀ ਥਾਂ ਤੇ ਇੱਕ ਤਖਤ ਬਣਾਇਆ, ਉਹਦਾ ਨਾਮ ਰੱਖਿਆ ਤਖਤ ਸ੍ਰੀ ਕੋਟ ਸਾਹਿਬ। ਇਤਿਹਾਸ ਵਿੱਚ ਉਹਦਾ ਜ਼ਿਕਰ ਆਇਆ ਪੀਰੀ ਮੀਰੀ ਤਖਤ ਕੋਟ ਸਾਹਿਬ, ਇਸ ਤਰ੍ਹਾਂ ਪੂਰਾ ਨਾਮ ਆਉਂਦਾ। ਉਸ ਅਸਥਾਨ ਦੇ ਉੱਪਰ ਮਹਾਰਾਜ ਜੀ ਬੈਠ ਕਰਕੇ ਬਿਰਾਜਮਾਨ ਹੁੰਦੇ ਸਨ ਤੇ ਸੰਗਤਾਂ ਦੇ ਜਿੰਨੇ ਵੀ ਧਾਰਮਿਕ ਤੇ ਰਾਜਸੀ ਫੈਸਲੇ ਸਨ, ਉਹ ਮਹਾਰਾਜ ਆਪ ਕਰਿਆ ਕਰਦੇ ਸਨ। ਉਹਦੇ ਨਾਲ ਗੁਰਦੁਆਰਾ ਹੈ, ਉਹਦਾ ਨਾਮ ਹੈ ਹਰਮੰਦਰ ਸਾਹਿਬ। ਉਹਦੇ ਨਾਲ ਇੱਕ ਬਾਗ ਹੈ, ਉਹਦਾ ਨਾਮ ਹੈ 9 ਲੱਖਾ ਬਾਗ, ਵੀ ਗੁਰੂ ਸਾਹਿਬ ਨੇ ਬਣਾਇਆ ਸੀ ਆਪਣੇ ਸੈਰ ਕਰਨ ਵਾਸਤੇ। ਇਸ ਤਰ੍ਹਾਂ ਇੱਕ ਗੁਰਦੁਆਰਾ ਚੁਬੱਚਾ ਸਾਹਿਬ। ਸੰਗਤਾਂ ਨੂੰ ਗਿਆਤ ਹੋਵੇਗਾ, ਛੇਵੇਂ ਪਾਤਸ਼ਾਹ ਜੀ ਨੇ ਇਹ ਹੁਕਮ ਦਿੱਤਾ ਸੀ ਸੱਤਵੇਂ ਪਾਤਸ਼ਾਹ ਜੀ ਨੂੰ ਕਿ ਤੁਸੀਂ ਆਪਣੇ ਨਾਲ ਹਰ ਸਮੇਂ 2200 ਘੋੜਸਵਾਰ ਸੈਨਾ ਜਿਹੜੀ ਆ ਉਹ ਤਿਆਰ ਬਰ ਤਿਆਰ ਰੱਖਣੀ। ਕੋਈ ਇਹ ਨਾ ਕਵੇ ਕਿ ਗੁਰੂ ਕਿਆਂ ਨੇ ਹੁਣ ਸ਼ਸਤਰ ਛੱਡ ਦਿੱਤੇ ਨੇ। ਮਹਾਰਾਜ ਨੇ ਇਹ ਵਾਕ ਕੀਤੇ ਕਿ ਤੁਹਾਡੇ ਉੱਪਰ ਕੋਈ ਹਮਲਾ ਨਹੀਂ ਕਰੇਗਾ, ਪਰ ਤੁਸੀਂ ਸੈਨਾ ਤਿਆਰ ਰੱਖਣੀ। 2200 ਘੋੜਸਵਾਰ, ਘੋੜੇ, ਹੋਰ ਜੋ ਡੰਗਰ ਮਾਲ ਪਸ਼ੂ ਹੁੰਦੇ ਸਨ ਗੁਰੂ ਘਰ ਦੇ, ਉਹਨਾਂ ਸਾਰਿਆਂ ਦੀ ਸਾਂਭ ਸੰਭਾਲ ਵਾਸਤੇ ਚੁਬੱਚੇ ਬਣਾਏ ਹੋਏ ਸਨ। ਉਹਨਾਂ ਦੀ ਥਾਂ ਤੇ ਹੁਣ ਯਾਦਗਾਰ ਹੈ ਚੁਬੱਚਾ ਸਾਹਿਬ ਗੁਰਦੁਆਰਾ। ਇੱਕ ਤੇ ਹੈਗਾ ਬਾਜ਼ਾਰ ਦੇ ਵਿੱਚ ਸ਼ੀਸ਼ ਮਹਿਲ ਸਾਹਿਬ ਦੇ ਨਾਲ, ਇੱਕ ਗੁਰਦੁਆਰਾ ਹੈਗਾ ਆ ਇੱਥੋਂ ਕੋਈ 5 ਕਿਲੋਮੀਟਰ ਦੂਰ ਹੈ, ਉਹ ਵੀ ਨਗਰ ਦੇ ਵਿੱਚ ਗੁਰਦੁਆਰਾ ਹੈ, ਬੜਾ ਆਲੀਸ਼ਾਨ ਹੈ, ਨਹਿਰ ਦੇ ਕੰਢੇ ਤੇ ਹੈ, ਬੜਾ ਦ੍ਰਿਸ਼ ਪਿਆਰਾ ਹੈ। ਇੱਕ ਗੁਰਦੁਆਰਾ ਜਿਹੜਾ ਸਭ ਤੋਂ ਪਹਿਲਾ ਅਸਲ ਵਿੱਚ ਹੈ, ਉਹ ਹੈ ਗੁਰਦੁਆਰਾ ਚਰਨ ਕਮਲ ਸਾਹਿਬ। ਉਸ ਥਾਂ ਤੇ ਗੁਰੂ ਨਾਨਕ ਮਹਾਰਾਜ ਤੇ ਬਾਬਾ ਬੁੱਢਣ ਸ਼ਾਹ ਜੀ ਦੀ ਮੁਲਾਕਾਤ ਹੋਈ ਸੀ। ਇਹ ਬੜੇ ਸੰਖੇਪ ਦੇ ਵਿੱਚ ਆਪ ਜੀ ਨੂੰ ਕੀਰਤਪੁਰ ਸਾਹਿਬ ਦਾ ਗੁਰਦੁਆਰਿਆਂ ਦਾ ਇਤਿਹਾਸ ਜਿਹੜਾ ਇਹ ਸੰਗਤ ਦੇ ਸਾਹਮਣੇ ਰੱਖਿਆ। ਗੁਰੂ ਭਲਾ ਕਰੇ, ਕਈ ਵਾਰ ਭੁੱਲ ਚੁੱਕ ਹੋ ਜਾਂਦੀ ਹੈ, ਕਿਉਂਕਿ ਗੁਰੂ ਕਾ ਇਤਿਹਾਸ ਬਹੁਤ ਅਥਾਹ ਹੈ, ਜੀਵ ਅਲਪੱਗ ਹੈ, ਗੁਰੂ ਬਖਸ਼ਣ ਯੋਗ ਹੈ। ਧੰਨਵਾਦ।
ਇੱਕ ਸਵਾਲ ਮੈਂ ਪੁੱਛਣਾ ਚਾਹੂੰਗਾ, ਜਿਹੜੇ ਲੋਕ ਇੱਥੇ ਅਸਥੀਆਂ ਜਲ ਪ੍ਰਵਾਹ ਕਰਨ ਆਉਂਦੇ ਆ ਤਾਂ ਉਹਨਾਂ ਵੱਲੋਂ ਭਾਂਡੇ ਖਰੀਦੇ ਜਾਂਦੇ ਨੇ, ਉਹਨਾਂ ਦਾ ਕੋਈ ਇਤਿਹਾਸ ਹੈਗਾ ਜਾਂ ਕੀ ਮਹੱਤਵ ਹੈ?
ਵਾਹਿਗੁਰੂ ਜੀ, ਗੁਰੂ ਘਰ ਦੇ ਵਿੱਚ ਕੋਈ ਵੀ ਵਸਤੂ ਜਿਹੜੀ ਆਉਂਦੀ ਹੈ, ਉਹਨੂੰ ਸੰਗਤਾਂ ਨੂੰ ਵੀ ਬੇਨਤੀ ਹੈ ਤੇ ਸੰਸਥਾ ਵੱਲੋਂ ਵੀ ਬੇਨਤੀ ਹੈ, ਉਹਨੂੰ ਇਹ ਸਮਝ ਕੇ ਨਾ ਚੜਾਇਆ ਜਾਵੇ ਜਿਵੇਂ ਪੰਡਤਾਂ ਬ੍ਰਾਹਮਣਾਂ ਨੇ ਕਿਹਾ ਸੀ ਨਾ ਕਿ ਤੁਸੀਂ ਸਾਨੂੰ ਗਾਂ ਦਾਨ ਕਰੋ, ਇਸ ਗਾਂ ਦੀ ਪੂਛ ਫੜ ਕੇ ਤੁਹਾਡਾ ਜੀਵ ਜਿਹੜਾ ਵੈਤਰਨੀ ਨਦੀ ਨੂੰ ਤਰ ਜਾਏਗਾ ਤੇ ਉਹ ਸਵਰਗਾਂ ਨੂੰ ਪਹੁੰਚ ਜਾਏਗਾ। ਇਹੋ ਜਿਹਾ ਕੁਛ ਨਹੀਂ ਹੈ। ਮਹਾਰਾਜ ਦੀ ਬਾਣੀ ਕਹਿੰਦੀ ਹੈ, ਕਰਮਾਂ ਉੱਪਰ ਨਿਬੜੈ ਜੇ ਲੋਚੈ ਸਭ ਕੋਏ। ਜੀਵ ਦੇ ਕੀਤੇ ਹੋਏ ਕਰਮ ਜਿਹੜੇ ਆ, ਉਹਨਾਂ ਦੇ ਉੱਤੇ ਸਾਰੀ ਗੱਲ ਨਿਬੇੜਾ ਹੋਣਾ ਦਰਗਾਹ ਦੇ ਵਿੱਚ।
ਤੋ ਜਿਹੜਾ ਵੀ ਤੁਸੀਂ ਦਾਨ ਕਰਦੇ ਗੁਰੂ ਘਰਾਂ ਵਿੱਚ, ਉਹ ਇਸ ਕਰਕੇ ਹੁੰਦਾ ਹੈ ਕਿ ਗੁਰੂ ਘਰਾਂ ਦੇ ਪ੍ਰਬੰਧ ਸੁਚੱਜੇ ਢੰਗ ਨਾਲ ਤੁਰ ਸਕਣ। ਹੁਣ ਇੱਥੇ ਭਾਵੇਂ ਸੰਗਤ ਇੱਕ ਚਮਚ ਵੀ ਚੜ੍ਹਾਵੇ, ਉਹਨੂੰ ਵੀ ਰਜਿਸਟਰ ਦੇ ਵਿੱਚ ਬਾਕਾਇਦਾ ਦਰਜ ਕੀਤਾ ਜਾਂਦਾ, ਉਹਦਾ ਰਿਕਾਰਡ ਰੱਖਿਆ ਜਾਂਦਾ। ਉਹ ਫਿਰ ਚੀਜ਼ਾਂ ਜਮ੍ਹਾਂ ਹੁੰਦੀਆਂ ਅਨੰਦਪੁਰ ਸਾਹਿਬ। ਉੱਥੋਂ ਫਿਰ ਜਿਹੜੇ ਜਿੰਨੀ ਕੁ ਮੈਨੂੰ ਜਾਣਕਾਰੀ ਹੈ ਉਹਦੇ ਮੁਤਾਬਕ ਬਹੁਤ ਸਾਰੇ ਪਿੰਡਾਂ ਦੇ ਗੁਰੂ ਘਰ ਹੁੰਦੇ ਨੇ, ਕਈਆਂ ਦੇ ਕੋਲ ਪ੍ਰਬੰਧ ਨਹੀਂ ਪੂਰੇ ਹੁੰਦੇ, ਉਹ ਫਿਰ ਆਪਣੀਆਂ ਦਰਖਾਸਤਾਂ ਲਿਖ ਲਿਖ ਕੇ ਦੇ ਕੇ ਜਾਂਦੇ ਨੇ, ਸਾਨੂੰ ਆਹ ਵਸਤੂਆਂ ਦੀ ਲੋੜ ਹੈ। ਕਈ ਬਹੁਤ ਸਾਰੇ ਲੋਕ ਐਸੇ ਨੇ ਜਿਨ੍ਹਾਂ ਕੋਲ ਕੱਪੜਾ ਨਹੀਂ, ਜਿਨ੍ਹਾਂ ਕੋਲ ਧੀਆਂ ਦੇ ਵਿਆਹੁਣ ਵਾਸਤੇ ਸਮਾਨ ਨਹੀਂ ਦੇਣ ਵਾਸਤੇ, ਉਹ ਫਿਰ ਆਪਣੀਆਂ ਜਿੰਨੀਆਂ ਅਰਜ਼ੀਆਂ ਨੇ ਲੈ ਕੇ ਆਉਂਦੇ ਨੇ ਅਤੇ ਲੋੜ ਮੁਤਾਬਕ ਉਹਨਾਂ ਨੂੰ ਯੋਗ ਥਾਵਾਂ ਉੱਤੇ ਚੀਜ਼ਾਂ ਪਹੁੰਚਾਈਆਂ ਜਾਂਦੀਆਂ ਨੇ। ਇਹਦੇ ਵਿੱਚ ਕੋਈ ਇਹ ਚੀਜ਼ ਨਹੀਂ ਕਿ ਜੇ ਤੁਸੀਂ ਕੋਈ ਥਾਲ ਦਿੱਤੀ, ਮੰਨ ਲਓ ਤੁਸੀਂ ਅਸਥੀਆਂ ਜਲ ਪ੍ਰਵਾਹ ਕਰਨ ਆਏ, ਤੁਸੀਂ ਕੋਈ ਦਾਨ ਦਿੱਤਾ ਵੀ ਉਹ ਦਰਗਾਹ ਵਿੱਚ ਪਹੁੰਚੇਗਾ। ਨਹੀਂ, ਦਰਗਾਹ ਵਿੱਚ ਉਹ ਪਹੁੰਚਣੀ ਚੀਜ਼ ਜਿਹੜੀ ਉਹਦੇ ਜੀਵ ਦੇ ਕਰਮ ਆ, ਜਾਂ ਦਰਗਾਹ ਵਿੱਚ ਉਹ ਚੀਜ਼ ਪਹੁੰਚਣੀ ਜਿਹੜੀ ਤੁਸੀਂ ਅਰਦਾਸ ਕਰਦੇ ਆ। ਇਹ ਜਿਹੜੀਆਂ ਚੀਜ਼ਾਂ ਨੇ ਇਹ ਪੰਜਾਂ ਤੱਤਾਂ ਦੀਆਂ ਬਣੀਆਂ ਹੋਈਆਂ ਨੇ, ਇਹ ਧਰਤੀ ਉੱਪਰ ਹੀ ਰਹਿਣੀਆਂ। ਇਹ ਗੁਰੂ ਘਰ ਦੇ ਜਿੰਨੇ ਬਰਤਨ ਆ ਉਹ ਲੰਗਰਾਂ ਦੇ ਵਿੱਚ ਬੇਅੰਤ ਬਰਤਨ ਨੇ, ਉਹ ਸਾਰੇ ਲੰਗਰ ਚਲੇ ਜਾਣੇ ਆ। ਜੋ ਬਸਤਰ ਆ ਉਹ ਯੋਗ ਥਾਵਾਂ 'ਤੇ ਚਲੇ ਜਾਣੇ ਆ, ਲੋੜਵੰਦਾਂ ਵਿੱਚ ਦਿੱਤੇ ਜਾਣਗੇ, ਗੁਰੂ ਘਰਾਂ ਵਿੱਚ ਦਿੱਤੇ ਜਾਣਗੇ। ਇਹਦੇ ਵਿੱਚ ਕੋਈ ਨਾ ਤੇ ਪਖੰਡ ਆ, ਨਾ ਕੋਈ ਇਸ ਤਰ੍ਹਾਂ ਦਾ ਪ੍ਰਚਾਰ ਹੈ ਵੀ ਤੁਸੀਂ ਲੈ ਕੇ ਆਓ ਫਲਾਣੀ ਚੀਜ਼। ਨਹੀਂ ਭਾਈ, ਸੰਗਤ ਆਪਣੀ ਮਰਜ਼ੀ ਨਾਲ ਲੈ ਕੇ ਆਉਂਦੀ ਹੈ। ਹਾਂ, ਵਹਿਮ ਸਮਝ ਕੇ ਨਾ ਲਿਆਓ। ਤੁਸੀਂ ਗੁਰੂ ਘਰ ਦੇ ਸੁਚੱਜੇ ਪ੍ਰਬੰਧ ਹਿੱਤ ਜੋ ਤੁਹਾਡੀ ਸਮਰੱਥਾ ਹੈ, ਜੋ ਤੁਹਾਡਾ ਦਿਲ ਕਰੇ, ਯੋਗ ਚੀਜ਼ ਤੁਸੀਂ ਦੇ ਸਕਦੇ ਹੋ। ਨਾ ਤੇ ਗੁਰੂ ਕਦੇ ਕਿਸੇ ਕੋਲੋਂ ਮੰਗਦਾ, ਨਾ ਗੁਰੂ ਨੂੰ ਲੋੜ ਹੈ, ਅਤੇ ਕੋਈ ਆਪਣੀ ਮਰਜ਼ੀ ਨਾਲ ਜੋ ਮਰਜ਼ੀ ਦੇ ਸਕਦਾ।
ਜਦੋਂ ਜਲ ਅਸਥੀਆਂ ਇੱਥੇ ਲੋਕ ਪਾ ਕੇ ਜਾਂਦੇ ਆ ਤਾਂ ਉਸ ਤੋਂ ਬਾਅਦ ਕੀ ਹੈ ਕਿ ਭਾਂਡੇ ਖਰੀਦ ਕੇ ਉਹ ਆਪਣੇ ਨਾਲ ਲੈ ਜਾਂਦੇ ਆ ਘਰਾਂ ਨੂੰ, ਉਸ ਚੀਜ਼ ਦਾ ਕੋਈ ਮਹੱਤਵ ਹੈ ਜਾਂ ਉਹ ਹੁੰਦਾ ਕੀ ਹੈ?
ਨਹੀਂ, ਦੇਖੋ, ਇਹਦੇ ਵਿੱਚ ਜੋ ਮੇਰੇ ਮਨ ਵਿੱਚ ਆ ਰਹੀ ਹੈ ਉਹ ਇਹ ਹੈ ਵੀ ਲੋਕਾਂ ਦੇ ਮਨਾਂ ਵਿੱਚ ਜਿਵੇਂ ਹੁਣ ਗੁਰੂ ਘਰੇ ਕੋਈ ਆਇਆ ਅਤੇ ਉਹਦੇ ਮਨ ਵਿੱਚ ਇਹ ਗੱਲ ਆਈ ਕਿ ਅਸੀਂ ਗੁਰੂ ਘਰੇ ਆਏ ਹਾਂ, ਯਾਦਗਾਰ ਹੋਵੇ ਕੋਈ, ਉਹ ਫਿਰ ਬਰਤਨਾਂ ਉੱਤੇ ਨਾਮ ਲਿਖਾ ਲੈਂਦੇ ਆ ਅਤੇ ਬੜੀ ਦੁਖੀ ਜਨਤਾ ਆਉਂਦੀ ਹੈ, ਬੜੇ ਦੁਖੀ ਲੋਕ ਆਉਂਦੇ ਨੇ। ਸੰਗਤ ਜਿਹੜੀ ਹੈ ਉਹ ਦੁੱਖਾਂ ਭਰੀ ਆਉਂਦੀ ਹੈ ਅਤੇ ਗੁਰੂ ਦੇ ਦਰ 'ਤੇ ਨਤਮਸਤਕ ਹੋ ਕੇ ਆਪਣੇ ਵਿਛੜੇ ਹੋਏ ਜੀਵ ਨੂੰ ਅੰਤਮ ਵਿਦਾਇਗੀ ਦੇ ਕੇ ਅਤੇ ਇੱਥੋਂ ਹੌਲੇ ਫੁੱਲ ਹੋ ਕੇ ਜਾਵੇ, ਇਹ ਉਹਨਾਂ ਦੀ ਯਾਤਰਾ ਸੰਪੂਰਨਤਾ ਹੀ ਸਮਝੀ ਜਾਂਦੀ। ਜੇ ਉਹਨਾਂ ਦੇ ਮਨ ਨੂੰ ਕੋਈ ਠੰਡ ਮਿਲੇ ਗੁਰਬਾਣੀ ਕੀਰਤਨ ਸੁਣ ਕੇ, ਗੁਰੂ ਦੇ ਦਰਸ਼ਨ ਕਰਕੇ। ਉਹ ਆਉਂਦੇ ਇਸ ਇੱਕ ਕਾਰਨ ਕਰਕੇ ਹੈ, ਪਰ ਉਹ ਅਨੰਦਪੁਰ ਸਾਹਿਬ ਹੋਰ ਸਾਰੇ ਗੁਰੂ ਘਰਾਂ ਵਿੱਚ ਦਰਸ਼ਨ ਕਰਕੇ ਜਾਂਦੇ ਆ, ਉਹਨਾਂ ਦੇ ਮਨ ਨੂੰ ਤਸੱਲੀ ਹੁੰਦੀ, ਕਿਉਂਕਿ ਜਿਹਦੇ ਘਰੋਂ ਕੋਈ ਜੀਅ ਗਿਆ ਉਹਨੂੰ ਸੰਭਲਣਾ ਬਹੁਤ ਮੁਸ਼ਕਲ ਹੁੰਦਾ। ਉਹ ਫਿਰ ਯਾਦਗਾਰ ਲੈ ਜਾਂਦੇ ਨਾਲ ਵੀ ਬਰਤਨ ਇੱਥੋਂ ਇਕੱਠੇ ਖਰੀਦ ਲਈਏ ਅਤੇ ਇਹ ਯਾਦਗਾਰ ਦੇ ਤੌਰ 'ਤੇ ਉਹ ਲੈ ਜਾਂਦੇ। ਇਹਦੇ ਵਿੱਚ ਕੋਈ ਹੋਰ ਪਰਮਾਰਥੀ ਜਾਂ ਧਰਮ ਦੇ ਨਾਲ ਜੁੜੀ ਹੋਈ ਚੀਜ਼ ਨਹੀਂ ਹੈ।